ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਵਾਉਣ ਦੇ ਲਈ, ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬੱਡੂਵਾਲ ਦੇ ਵਿੱਚ। ਬੱਡੂਵਾਲ ਪਿੰਡ ਜ਼ਿਲ੍ਹੇ ਮੋਗੇ ਦਾ ਮਨਮੱਤਾ ਨਗਰ ਆ ਮਿੱਤਰੋ। ਮੋਗੇ ਤੋਂ ਜਦੋਂ ਆਪਾਂ ਜਲੰਧਰ ਵਾਲੇ ਪਾਸੇ ਨੂੰ ਦੂਰੀ ਤੈਅ ਕਰਦੇ ਆ, ਧਰਮਕੋਟ ਦਾ ਜਿਹੜਾ ਇੱਕ ਪੁਲ ਵਾਲਾ ਕੱਟ ਆਉਂਦਾ ਵਾ ਮਿੱਤਰੋ, ਉਸ ਤੋਂ ਅਗਲਾ ਕੱਟ ਜਿੱਥੇ ਚਰਸਤਾ ਕੱਟ ਪੈਂਦਾ ਹੁੰਦਾ ਮਿੱਤਰੋ। ਚਰਸਤਾ ਕੱਟ ਉਹ ਹੁੰਦਾ ਵਾ ਹਮੇਸ਼ਾ ਹਾਈਵੇ ਦੇ ਉੱਤੇ, ਜਿਹੜੇ ਹਾਈਵੇ ਦੇ ਉੱਤੇ ਤੁਹਾਨੂੰ ਮਿੱਤਰੋ ਦੋਵਾਂ ਪਾਸਿਆਂ ਤੋਂ ਨਜ਼ਦੀਕੀ ਸੜਕ ਆਪੋਜ਼ਿਟ ਮਿਲਦੀ ਹੋਵੇ, ਤੇ ਉਹ ਸੜਕ ਦੇ ਉੱਤੇ, ਉਸ ਕੱਟ ਦੇ ਉੱਤੇ ਸਿੱਧਾ ਸੜਕ ਜਿਹੜੀ ਪਿੰਡ ਬੱਡੋਵਾਲ ਤੋਂ ਆਉਂਦੀ ਆ, ਹਾਈਵੇ ਤੋਂ 2.5 ਕਿਲੋਮੀਟਰ ਦੀ ਦੂਰੀ ਪੈਂਦੀ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ ਤੇ ਇੱਕ ਨੀਲੀ ਰਾਵੀ ਨਸਲ ਦਾ ਸਾਹਣ ਵਿਕਾਊ ਆ ਮਿੱਤਰੋ। ਕਿੰਨੇ ਚਿਰ ਦੀ ਇਹਦੀ ਉਮਰ ਆ, ਪਿਓ ਵਾਲੇ ਪੱਖ ਤੋਂ ਕਿਹੜੇ ਸੀਮਨ ਦਾ, ਕੀ ਇਹਦੀ ਮਾਂ ਦਾ ਰਿਕਾਰਡ ਆ, ਕਿਹੜੇ ਬਾਈ ਦੇ ਕੋਲੇ ਖੜਿਆ, ਆਓ ਕਰੀਏ ਸਾਰੀਆਂ ਗੱਲਾਂ ਬਾਤਾਂ ਬਾਈ ਦੇ ਨਾਲ, ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਆ ਮਹਾਰਾਜ?
ਠੀਕ ਹੈ ਜੀ, ਵਧੀਆ।
ਸਿਹਤਾਂ ਤੇ ਪਰਿਵਾਰ ਜੀ?
ਬਹੁਤ ਵਧੀਆ ਜੀ ਪਰਿਵਾਰ।
ਆਪਣਾ ਇੱਕ ਵਾਰੀ ਦਰਸ਼ਕ ਵੀਰਾਂ ਨਾਲ ਨਾਮ ਜ਼ਰੂਰ ਸਾਂਝਾ ਕਰ ਦਈਏ ਜੀ।
ਨਿਰਮਲ ਸਿੰਘ ਨਾਮ, ਜ਼ਿਲ੍ਹਾ ਮੋਗਾ, ਪਿੰਡ ਬੱਡੂਵਾਲ।
ਜੀ ਜੀ। ਨਿਰਮਲ ਬਾਈ, ਫਿਰ ਸ਼ੌਂਕ ਜਾਨਵਰਾਂ ਦਾ ਕਾਫੀ ਚਿਰ?
ਹਾਂ, ਜਾਨਵਰਾਂ ਤੋਂ ਸ਼ੁਰੂ ਤੋਂ ਹੀ ਹੈ ਜੀ।
ਠੀਕ ਆ। ਗਾਵਾਂ ਵਾਦ ਕਿ ਮੱਝ ਇੱਕ ਹੀ ਰੱਖੀ ਕਿ ਜ਼ਿਆਦਾ ਰੱਖੀ?
ਨਹੀਂ, ਇੱਕ ਹੀ ਮੱਝ ਹੈ ਜੀ, ਗਾਵਾਂ ਤੇ ਬਾਕੀ ਵੱਛੀਆਂ ਵਾਂ।
ਗਾਵਾਂ ਜ਼ਿਆਦਾ ਵਾ। ਠੀਕ ਹੈ, ਮੈਂ ਪਿੱਛੇ ਵੱਛੀਆਂ ਬੁੱਛੀਆਂ ਤਿਆਰ ਕਰ।
ਹਾਂ, ਵੱਛੀਆਂ ਵੱਛੀਆਂ ਤਿਆਰ ਕਰਦੇ ਹਾਂ ਜੀ।
ਚਲੋ ਠੀਕ ਆ। ਅੱਛਾ, ਗੱਲ ਇਹ ਉਹ ਆ ਵੀ ਫਿਰ ਇਹ ਨੀਲੀ ਰਾਵੀ ਦਾ ਮਾਲੀ ਜਿਹੜਾ ਵੇਚਣਾ ਆਪਾਂ, ਇਹ ਕਿੰਨੇ ਚਿਰ ਦਾ, ਉਮਰ ਕਿੰਨੀ ਹੋਣੀ?
ਹਾਂਜੀ। ਇਹ 2.5 ਸਾਲ ਦਾ ਜੀ।
2.5 ਸਾਲ ਦਾ।
ਹਾਂਜੀ।
ਇਹ ਪਿਓ ਵਾਲੇ ਪੱਖ ਤੋਂ ਕਿਹੜੇ ਦਾ ਸੀ ਇਹ?
ਇਹ ਬਾਬਰ 2 ਦਾ ਜੀ।
ਬਾਬਰ 2 ਦਾ।
ਹਾਂਜੀ।
ਧੰਨੇ ਜੀ ਦਾ ਦਰਸ਼ਨ ਬਾਈ ਦਾ ਜਿਹੜਾ ਸਾਹਣ ਉਹਦਾ ਬੱਚਾ ਹੈ।
ਹਾਂਜੀ ਹਾਂਜੀ, ਉਹਦਾ ਬੱਚਾ ਜੀ।
ਠੀਕ ਆ। ਇਹ ਤੁਸੀਂ ਫਿਰ ਸੀਮਨ ਆਪ ਹੀ ਲਿਆ ਕੇ ਭਰਾਏ ਦਾ?
ਹਾਂਜੀ, ਆਪ ਹੀ ਲਿਆ ਕੇ ਭਰਾਇਆ ਜੀ।
ਕੀ ਬਾਤ ਆ, ਠੀਕ ਆ।
ਹਾਂਜੀ।
ਅੱਛਾ, ਇਹਦੀ ਮਾਂ ਦਾ ਦੁੱਧ ਕਿੰਨਾ ਕੁ ਆ ਬਾਈ?
16 ਕਿਲੋ ਹੈ ਜੀ।
16 ਕਿਲੋ ਆ।
ਹਾਂਜੀ।
ਇਹਦੀ ਮਾਂ ਇਸ ਟਾਈਮ ਕਿੱਥੇ ਹੋਊਗੀ?
ਚੜੈਕਾ ਜੀ, ਰਿਸ਼ਤੇਦਾਰੀ ਚ।
ਚੜੇਕਾ। ਜੇ ਰਿਸ਼ਤੇਦਾਰੀ ਵੀ ਵੇਚਤੀ ਸੀ ਤੁਸੀਂ ਉਹ?
ਹਾਂਜੀ, ਵੇਚਤੀ ਸੀ, ਸੇਲ ਕਰ।
ਠੀਕ ਆ ਮਹਾਰਾਜ, ਠੀਕ ਆ। ਅੱਛਾ, ਇਹ ਫਿਰ ਹੁਣ ਮੰਨ ਲਓ ਜਿਵੇਂ ਮਈਆਂ ਮੁਈਆਂ ਦੀ ਛੱਡਿਆ ਹਜੇ ਕਿ ਨਹੀਂ ਛੱਡਿਆ?
ਨਹੀਂ, ਛੱਡਿਆ ਨਹੀਂ ਮੈਂ।
ਕ੍ਰੋਸਿੰਗ ਹਜੇ ਛੱਡੀ ਨਹੀਂ।
ਨਹੀਂ ਕੀਤੀ ਨਹੀਂ।
ਕੀ ਬਾਤ, ਠੀਕ ਆ ਜੀ। ਕੱਦ ਕੁੱਦ ਪਾਲਿਆ ਬਹੁਤ ਰੂਹ ਨਾਲ ਹਨਾ ਬਾਈ? ਇਹ ਫਿਰ ਵੇਚਣਾ ਹੁਣ ਕੀ ਕਾਰਨ ਬਣ ਗਿਆ?
ਹਾਂਜੀ, ਕੱਦ ਬਹੁਤ। ਹਾਂਜੀ, ਵੇਚਣਾ ਹੁਣ ਜੀ। ਬਸ ਮਜਬੂਰੀ ਘਰ ਦੀ ਜੀ।
ਠੀਕ ਆ ਜੀ। ਕਿੰਨਾ ਰੇਟ ਰੱਖਿਆ ਫਿਰ ਬਾਈ?
ਲੱਖ ਰੁਪਈਆ ਰੇਟ ਹੈ ਜੀ।
ਲੱਖ ਰੁਪਇਆ। ਮਾਣ ਤਾਨ ਕਰ ਦੇਂਗੇ?
ਮਾਣ ਤਾਨ ਕਰਦਾ ਜੀ।
ਠੀਕ ਹੈ। ਨੰਬਰ ਕਿੰਨਾ ਆਪਣਾ?
9855566428।
985 ਜੀ 66428, 98556 66428।
56 66428। ਹਾਂਜੀ। 28।
ਹੁਣ ਤੋਰ ਦੀ ਮਾੜਾ ਖੋਲ ਦੇ ਤਰੀ ਹੁਣ। ਲੈ ਵੀ ਮਿੱਤਰੋ, ਬਾਬਰ 2, ਜਦੋਂ ਬਾਬਰ 2 ਦਾ ਨਾਮ ਆਇਆ ਹੋਵੇ ਤੇ ਉਦੋਂ ਦਰਸ਼ਨ ਬਾਈ ਦਾ ਨਾਮ ਨਾ ਲਿਆ ਜਾਵੇ, ਗੱਲ ਟਿਕਾਣੇ ਨਹੀਂ ਲੱਗਦੀ। ਧੰਨੇ ਸ਼ਹੀਦ ਦੇ ਵਿੱਚੋਂ, ਪਿੰਡ ਦੇ ਵਿੱਚੋਂ ਉੱਠ ਕੇ ਸਿੱਖਿਆ ਲਈ ਇੱਕ ਨਾਮਵਰ ਬੰਦੇ ਤੋਂ, ਫਿਰ ਥੋੜੇ ਸਮੇਂ ਦੇ ਵਿੱਚ ਤਰੱਕੀ ਵਾਲੇ ਰਾਹ ਫੜੇ ਤੇ ਉਹ ਤਰੱਕੀ ਵਾਲੇ ਰਾਹਾਂ ਨੂੰ ਫੜ ਕੇ ਹੋਰ ਅਨੇਕਾਂ ਘਰਾਂ ਦੇ ਵਿੱਚ ਵੀ ਬਾਕਮਾਲ ਮਾਲੀ ਪੈਦਾ ਕੀਤੇ ਮਿੱਤਰੋ। ਇਸੇ ਤਰ੍ਹਾਂ ਇਹ ਸਾਹਣ ਆ ਜਿਹੜਾ, ਇਹ ਪਿਓ ਵਾਲੇ ਪੱਖ ਤੋਂ ਬਾਬਰ 2 ਦਾ ਬੱਚਾ ਵਾ ਮਿੱਤਰੋ। ਮਾਂ ਦੇ ਮਿਲਕ ਦਾ ਰਿਕਾਰਡ 16 ਲੀਟਰ ਦਾ ਵਾ। ਮੋਗੇ ਜ਼ਿਲ੍ਹੇ ਦਾ ਹੀ ਚੜੈਕ ਪਿੰਡ ਆ ਤੇ ਜਿੱਥੇ ਇਹਦੀ ਮਾਂ ਰਿਸ਼ਤੇਦਾਰੀ ਦੇ ਵਿੱਚ ਬਾਈ ਹੁਣਿਆਂ ਨੇ ਸੇਲ ਕੀਤੀ ਹੋਈ ਆ ਮਿੱਤਰੋ। ਉਮਰ ਆ ਜਿਹੜੀ ਉਹ ਤੁਸੀਂ ਆਪ ਅੰਦਾਜ਼ੇ ਨਹੀਂ ਲਾਉਣੇ, ਇਹਦੀ ਜਿਹੜੀ ਮਾਲਕ ਨੇ ਤੁਹਾਨੂੰ ਦੱਸੀ ਉਹ ਪਿਓਰਟੀ ਦੇ ਵਿੱਚ ਹੋਊਗੀ। ਮੈਂ ਦੰਦ ਕਲੀਅਰ ਕਰਨੇ ਚਾਹੂੰਗਾ, ਦੰਦ ਵੇਖ ਲਈ ਪਿਊਸ਼ ਹਾਂ, ਇੱਕ ਦਾ ਪਿਊਸ਼ ਕਰ ਮਾੜਾ ਜੀ।
ਇੱਕ ਦੰਦ ਸੱਟਿਆ ਜੀ, ਇੱਕ ਦੰਦ। ਚੱਲ
ਲੈ ਮਿੱਤਰੋ, ਦੰਦ ਆ ਜਿਹੜੇ ਤੁਹਾਨੂੰ ਕਲੀਅਰ ਵਿਖਾ ਦਿੰਦੇ, ਦੋਂਦਾ ਹਜੇ ਹੋਣਾ ਵਾ ਇਹਨੇ ਕਰਮ ਵਾਲੇ ਨੇ। ਮੰਨ ਲਓ ਦੋ ਕੁ ਦੇ ਦੰਦ ਚੱਕਣਾ, ਇੱਕ ਦੰਦ ਸੁੱਟਤਾ ਵਾ, ਦੂਜੇ ਦੀ ਬਿਲਕੁਲ ਤਿਆਰੀ ਆ। ਉਹ ਮਹੀਨੇ ਨੂੰ ਸੁੱਟਦੇ, 20 ਦਿਨਾਂ ਨੂੰ ਸੁੱਟਦੇ, ਉਹ ਇਹਦੀ ਪਿਓਰਟੀ ਤੇ ਹੁੰਦਾ, ਕਿਉਂਕਿ ਸਾਹਣ ਹਮੇਸ਼ਾ ਇਹ ਉਮਰ ਦਾ ਅੰਦਾਜ਼ਾ ਤੁਸੀਂ ਦੰਦਾਂ ਤੋਂ ਵੀ ਨਹੀਂ ਲਾ ਸਕਦੇ। ਕਿਉਂ ਨਹੀਂ ਲਾ ਸਕਦੇ? ਕਿਉਂਕਿ ਕਈ ਵਾਰੀ ਬੱਚਾ ਜਿਹੜਾ ਕਮਜ਼ੋਰ ਹੁੰਦਾ ਉਹ ਛੇਤੀ ਸੁੱਟ ਦਿੰਦਾ ਹੁੰਦਾ, ਤੇ ਕਈ ਵਾਰੀ ਜਿਹੜਾ ਬੱਚਾ ਮੁੱਢ ਤੋਂ ਪਲਿਆ ਹੋਇਆ, ਜਿਹਦੀ ਮੁੱਢ ਤੋਂ ਅੰਗਾਂ ਪੈਰਾਂ ਦੀ ਮਜ਼ਬੂਤੀ ਆ, ਥੋੜਾ ਬਹੁਤਾ ਲੇਟ ਸੁੱਟਦਾ ਹੁੰਦਾ ਵਾ ਮਿੱਤਰੋ। ਤੇ ਫਿਰ ਇੱਕ ਘਰੇ ਰੱਖਣ ਦੇ ਲਈ ਜੇ ਚੰਗੇ ਮਾਲੀ ਦੀ ਭਾਲ ਦੇ ਵਿੱਚ ਆ, ਚੰਗਾ ਜਾਨਵਰ ਖਰੀਦਣਾ ਚਾਹੁੰਦੇ ਆ, ਨੀਲੀ ਰਾਵੀ ਦਾ ਸ਼ੌਂਕ ਪੂਰਾ ਕਰਨਾ ਚਾਹੁੰਦੇ ਆ, ਤਾਂ ਫਿਰ ਆ ਇੱਕ ਵਾਰੀ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਆ ਜੇ। 1 ਲੱਖ ਰੁਪਈਆ ਡਿਮਾਂਡ ਆ, ਮਾਣ ਤਾਣ ਦੇ ਨਾਲ ਮਿਲੂਗਾ, ਐਸੀ ਗੱਲ ਨਹੀਂ। ਜਦੋਂ ਤੁਸੀਂ ਆ ਕੇ ਕੋਲੇ ਖੜ ਕੇ ਬਾਈ ਦੀ ਤਲੀ ਤੇ 500 ਰੱਖਿਆ ਨਾ, ਤੇ ਫਿਰ ਆਟੋਮੈਟਿਕ ਹੀ ਸੌਦਾ ਜਿਹੜਾ ਮਿੱਤਰੋ ਤੈਅ ਹੋ ਜਾਂਦਾ ਹੁੰਦਾ, ਕਿਉਂਕਿ ਜੇ ਆਪਾਂ ਗੱਲਾਂ ਨਾਲ ਖਰੀਦ ਕੇ ਚੀਜ਼, ਉਹ ਛੇਤੀ ਨਹੀਂ ਖਰੀਦੀ ਜਾਂਦੀ। ਜੇ ਜਦੋਂ ਆਪਣੇ ਵਿੱਚ ਵੀ ਖਿੱਚ ਹੋਵੇ ਖਰੀਦਣ ਦੀ, ਵੇਚਣ ਵਾਲੇ ਦੇ ਵਿੱਚ ਵੀ ਖਿੱਚ ਹੋਵੇ ਵੇਚਣ ਦੀ, ਫਿਰ ਸੌਦਾ ਜਿਹੜਾ ਤੈਅ ਸਕਿੰਟਾਂ 'ਚ ਹੁੰਦਾ ਵਾ। ਨਹੀਂ ਤਾਂ ਫਿਰ ਕਈ ਵਾਰੀ ਨਾ ਖਰੀਦਦੇ ਖਰੀਦਦੇ ਆਪਾਂ ਸਾਲ ਸਾਲ ਲੰਘਾ ਦਿੰਦੇ ਹੁੰਦੇ ਆ। ਤੇ ਬਾ ਕਮਾਲ ਦੀ ਡੋਖਾ, ਬਾ ਕਮਾਲ ਦੀ ਬਾਡੀ ਬਣਤਰ ਆ, ਟੈਸਟੀਕਲਾਂ ਤੋਂ ਸ਼ੁੱਧਤਾ ਜਿਹੜੀ ਇਹਨੇ ਥੋੜੀ ਜਿਹੀ ਨਾਰਮਲ ਵਿਖਾਈ ਆ। ਤੁਸੀਂ ਕਈ ਵਾਰੀ ਮੰਨ ਲਾ ਹਜੇ ਕ੍ਰੋਸਿੰਗ ਤੇ ਨਹੀਂ ਛੱਡਿਆ, ਬਾਅਦ ਦੇ ਵਿੱਚ ਵੀ ਕਲੀਅਰ ਕਰ ਸਕਦਾ। ਇਹ ਵੀ ਬੱਚੇ ਤੇ ਡਿਪੈਂਡ ਹੁੰਦਾ, ਕਿਉਂਕਿ ਛੋਟੀ ਉਮਰ ਆ, ਨਿਆਣਪੁਣੇ ਦੇ ਵਿੱਚ ਆ, ਹਜੇ ਜਵਾਨੀ ਦੇ ਵਿੱਚ ਨਹੀਂ ਗਿਆ। ਜਦੋਂ ਜਵਾਨੀ ਦੇ ਵਿੱਚ ਗਿਆ ਉਦੋਂ ਗੱਲਬਾਤ ਟਿਕਾਣੇ ਲਾਊਗਾ। ਬਾਕੀ ਗੱਲਬਾਤ ਲਈ ਆਪਾਂ ਬਾਈ ਦਾ ਨੰਬਰ ਸਕਰੀਨ ਦੇ ਉੱਤੇ ਲਾਇਆ ਹੋਇਆ ਵਾ ਮਿੱਤਰੋ। ਪਿੰਡ ਜਿਹੜਾ ਹੈਗਾ ਬੱਡੋਵਾਲ, ਜ਼ਿਲ੍ਹਾ ਹੈਗਾ ਵਾ ਮੋਗਾ, ਤੇ ਮੋਗੇ ਤੋਂ ਜਲੰਧਰ ਵਾਲੇ ਰੋਡ ਦੇ ਉੱਤੇ ਧਰਮਕੋਟ ਦਾ ਨਜ਼ਦੀਕੀ ਪਿੰਡ ਆ। ਜਾਨਵਰ ਦਿਖਾਤਾ ਤੁਹਾਨੂੰ ਮੈਂ ਐਂਡਾ, ਬਾਕੀ ਗੱਲਬਾਤ ਤੁਸੀਂ ਬਾਈ ਨਾਲ ਕਰ ਲਿਓ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।